ਪਿਆਰੇ ਦੋਸਤੋ, ਤੁਹਾਨੂੰ ਮੇਰੀ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਸ਼ਬਾ ਖੈਰ। ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ, ਤੇ ਮੈਂ ਅੱਜ ਮੁਸ਼ਕਲਾਂ ਤੇ ਗੱਲ ਕਰਾਂਗਾ ਕਿ ਮੁਸ਼ਕਲਾਂ ਤਾਂ ਆਉਂਦੀਆਂ ਹੀ ਰਹਿੰਦੀਆਂ ਨੇ ਤੇ ਆਉਣਗੀਆਂ ਵੀ, ਸਾਰੀ ਜ਼ਿੰਦਗੀ ਆਉਣਗੀਆਂ, ਇਹਨਾਂ ਨੇ ਬੰਦ ਨਹੀਂ ਹੋਣਾ। ਜਿੰਨੀ ਦੇਰ ਅਸੀਂ ਖੁਦ ਹਾਜ਼ਰ ਹਾਂ ਇਸ ਧਰਤੀ ਤੇ, ਤੇ ਮੁਸ਼ਕਲਾਂ ਨੂੰ ਜੀ ਆਇਆਂ ਕਹੋ ਹਮੇਸ਼ਾ। ਮੁਸ਼ਕਲਾਂ ਬੁਲੰਦੀ ਸਰ ਕਰਨ ਦੇ ਲਈ ਬਹੁਤ ਜ਼ਰੂਰੀ ਨੇ। ਜਿਸ ਨੇ ਮੁਸ਼ਕਲਾਂ ਹੱਲ ਨਹੀਂ ਕੀਤੀਆਂ, ਜਿਸ ਨੇ ਮੁਸ਼ਕਲਾਂ ਸਰ ਨਹੀਂ ਕੀਤੀਆਂ, ਤੇ ਉਹ ਕੁਛ ਵੀ ਨਹੀਂ ਕਰ ਸਕਦਾ। ਸਭ ਤੋਂ ਪਹਿਲੀ ਗੱਲ ਤੇ ਹੈ ਕਿ ਮੁਸ਼ਕਲਾਂ ਦੇ ਵਿੱਚੋਂ ਮੌਕੇ ਲੱਭੋ ਕਿ ਅਸੀਂ ਕੀ ਕਰ ਸਕਦੇ ਹਾਂ। ਮੁਸ਼ਕਲਾਂ ਤੋਂ ਘਬਰਾਓ ਨਾ, ਤੁਸੀਂ ਟਾਈਮ ਦੇ ਦਿਓ, ਮੁਸ਼ਕਲ ਆਪਣੇ ਆਪ ਹੱਲ ਹੁੰਦੀ ਚੱਲ ਜਾਏਗੀ। ਤੁਹਾਡੇ ਦੋਸਤ ਮਦਦ ਕਰਨਗੇ। ਮਦਦ ਮੰਗਣ ਲੱਗੇ ਕਿਤੇ ਪਰਵਾਹ ਨਾ ਕਰੋ, ਮਦਦ ਮੰਗਣ ਲੱਗੇ ਕਿਤੇ ਸ਼ਰਮ ਨਾ ਕਰੋ ਤੇ ਮਦਦ ਮੰਗ ਲਓ, ਕਿਉਂਕਿ ਜੇ ਨਹੀਂ ਦੇਵੇਗਾ ਸਭ ਤੋਂ ਕਲੀਅਰ ਹੋ ਜਾਏਗਾ। ਤੇ ਦੂਸਰੀ ਗੱਲ ਹੈਗੀ ਹੈ ਕਿ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਰੱਖੋ। ਅੰਗਰੇਜ਼ੀ ਦੀ ਕਹਾਵਤ ਹੈ, ਸੈਲਫ ਕੌਨਫੀਡੈਂਸ is power. ਜਦ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਰੱਖਦੇ ਹੋ ਕਿ ਮੈਂ ਇਹ ਮੁਸ਼ਕਲ ਨੂੰ ਹੱਲ ਕਰ ਸਕਦਾ, ਤਾਂ ਤੁਸੀਂ ਬੜੇ ਆਰਾਮ ਨਾਲ ਹੱਲ ਕਰ ਸਕਦੇ ਹੋ, ਹੱਲ ਹੋ ਵੀ ਜਾਏਗੀ। ਜਿਹੜੀਆਂ ਮੁਸ਼ਕਲਾਂ ਐਸੀਆਂ ਹੁੰਦੀਆਂ ਨੇ ਕਿ ਤੁਹਾਨੂੰ ਲੱਗਦਾ ਵੀ ਇਹ ਹੱਲ ਹੋਣੀਆਂ ਹੀ ਨਹੀਂ ਹੈਗੀਆਂ, ਤੇ ਉਹਨਾਂ ਨੂੰ ਟਾਈਮ ਤੇ ਛੱਡ ਦਿਓ। ਚੀਨ ਦੀ ਕਹਾਵਤ ਹੈ ਕਿ ਮੁਸ਼ਕਲਾਂ ਨੂੰ ਲੰਬੇ ਸਮੇਂ ਟਾਈਮ ਤੇ ਛੱਡ ਦਿਓ ਜਾਂ ਰੱਬ ਤੇ ਪਰਮਾਤਮਾ ਤੇ ਛੱਡ ਦਿਓ, ਤੇ ਉਹਦੇ ਨਾਲ ਹੁੰਦਾ ਕੀ ਹੈ ਕਿ ਮੁਸ਼ਕਲ ਆਪਣੇ ਆਪ ਹੀ ਬੇਕਾਰ ਹੋ ਜਾਂਦੀ ਹੈ, ਮੁਸ਼ਕਲ ਆਪਣੇ ਆਪ ਹੀ ਹੱਲ ਹੋ ਜਾਂਦੀ ਹੈ। ਤੇ ਉਹ ਕਿਉਂਕਿ ਸਮਾਂ ਬਦਲ ਜਾਂਦਾ, ਵਿਅਕਤੀ ਬਦਲ ਜਾਂਦੇ ਨੇ, ਹਾਲਾਤ ਬਦਲ ਜਾਂਦੇ ਨੇ, ਬਹੁਤ ਕੁਝ ਬਦਲ ਜਾਂਦਾ। ਇਸ ਕਰਕੇ ਜ਼ਰੂਰੀ ਹੈ ਕਿ ਤੁਸੀਂ ਮੁਸ਼ਕਲਾਂ ਤੋਂ ਘਬਰਾਉਣਾ ਨਹੀਂ ਹੈਗਾ। ਤੇ ਉਸ ਤੋਂ ਅਗਲੀ ਗੱਲ ਇਹ ਹੈ ਕਿ ਜਦੋਂ ਤੁਹਾਨੂੰ ਮੁਸ਼ਕਲਾਂ ਆਉਣ ਤੇ ਉਦੋਂ ਇੱਕ ਗੱਲ ਯਾਦ ਰੱਖੋ ਕਿ ਸੈਲਫ ਕਿ ਕੋਆਪਰੇਸ਼ਨ is power, ਕਿ ਜੋ ਦੂਸਰਿਆਂ ਨੂੰ ਕੋਆਪਰੇਸ਼ਨ ਹੈ ਉਹ ਬੜੀ ਵੱਡੀ ਪਾਵਰ ਹੈ, ਜਥੇਬੰਦੀ ਪਾਵਰ ਹੈ। ਤੇ ਦੋਸਤਾਂ ਮਿੱਤਰਾਂ ਨਾਲ ਬਣਾਈ ਰੱਖੋ, ਦੋਸਤਾਂ ਮਿੱਤਰਾਂ ਨਾਲ ਮਾਣ ਮਰਿਆਦਾ ਵੀ ਬਣਾਈ ਰੱਖੋ, ਦੋਸਤਾਂ ਮਿੱਤਰਾਂ ਨਾਲ ਦੋਸਤੀ ਵੀ ਬਣਾਈ ਰੱਖੋ। ਹਰ ਤਰ੍ਹਾਂ ਦੇ ਵਧੀਆ ਸੰਬੰਧ ਬਣਾਏ ਹੋਏ ਤੁਹਾਨੂੰ ਬਹੁਤ ਕੰਮ ਦਿੰਦੇ ਨੇ ਤੇ ਉਹ ਤੁਹਾਨੂੰ ਅੱਗੇ ਲੈ ਜਾਂਦੇ ਨੇ। ਜੇ ਤੁਹਾਡੇ 'ਚ ਮਿਲਣਸਾਰੀ ਦੀ ਭਾਵਨਾ ਹੈਗੀ ਹੈ ਤੇ ਉਹਦੇ 'ਚ ਜਾਂਦਾ ਕੁਛ ਨਹੀਂ, ਲੈ ਤੁਸੀਂ ਬਹੁਤ ਕੁਛ ਲੈਂਦੇ ਹੋ। ਇਸ ਕਰਕੇ ਮੁਸ਼ਕਲਾਂ ਤੁਹਾਡੇ ਤੋਂ ਦੂਰ ਭੱਜਦੀਆਂ ਨੇ। ਹਮੇਸ਼ਾ ਖੁਸ਼ ਰਹਿਣ ਦੀ ਕੋਸ਼ਿਸ਼ ਕੋਸ਼ਿਸ਼ ਕਰੋ। ਮੈਂ ਤੁਹਾਨੂੰ ਕਹਿਣਾ ਕਿ ਖੁਸ਼ ਰਹੋ ਮੇਰੇ ਯਾਰ, ਹਰਦਮ ਖੁਸ਼ ਰਹੋ, ਜੇ ਰੁੱਸ ਜਾਏ ਬਹਾਰ ਤਾਂ ਵੀ ਖੁਸ਼ ਰਹੋ। ਜੇ ਮੁਸ਼ਕਲਾਂ ਆ ਕੇ ਬਹਾਰਾਂ ਰੁੱਸ ਵੀ ਜਾਣ ਤਾਂ ਵੀ ਤੁਸੀਂ ਖੁਸ਼ ਰਹੋ, ਫਿਰ ਆਪਣੇ ਆਪੇ ਬਹਾਰਾਂ ਵਾਪਸ ਆ ਜਾਂਦੀਆਂ ਨੇ। ਠੀਕ ਹੈ ਨਾ? ਇਸ ਕਰਕੇ ਮਿੱਤਰੋ ਡਟੇ ਰਹੋ। ਜਿਹੜੇ ਵਿਅਕਤੀ ਡਟੇ ਰਹਿੰਦੇ ਨੇ, ਜਿਹੜੇ ਇੱਥੇ ਮਜ਼ਬੂਤੀ ਨਾਲ ਆਪਣਾ ਦਮ ਭਰਦੇ ਨੇ।